ਕੀ ਕਰਨੇ ਦੁਕਾਨ ਦੇਖੋ ਗੱਡੀ ਗੱਡੀ ਆਹ ਦੇਖੋ ਆਹ ਗੱਡ ਬੱਤੀ ਨਹੀਂ ਆ ਦੇਖੋ ਇੱਦਾਂ ਗੱਡ ਬੱਤੀ ਨਹੀਂ ਆ ਦੇਖੋ ਟੈਂਸੀਡੈਂਟ ਦੇ ਦਮ ਜਾਣੋ ਜੀ ਦੇਖੋ ਮਾਰੇ ਆ ਮਾਰਿਆ ਆ ਦੇਖੋ ਸਾਹਮਣੇ ਲੱਗਦਾ ਸਾਹਮਣੇ ਇੱਕ ਮਾਰਿਆ ਪਾਵਾ ਦੇਖੋ ਜੀ ਭਾਜੀ ਮੈਂ ਮਾਨਤ ਮਸੀਹ ਮਨ ਮੇਰਾ ਬੇਟਾ ਵਾ ਢਾਗੋਂ 8:30 ਵਜੇ ਕਿਸੇ ਮੰਡੇ ਨੇ ਫੋਨ ਕੀਤਾ ਵਾ ਘਰੋਂ ਮੰਗਾਇਆ ਵਾ ਠੀਕ ਆ ਮੁੜ ਕੇ ਘਰ ਨਹੀਂ ਵੜਿਆ ਮੁੰਡਾ ਠੀਕ ਆ ਦੂਜੇ ਦਿਨ 8:30 ਵਜੇ ਹਸਪਤਾਲੋਂ ਫੋਟੋ ਪਈਆ ਗਰੁੱਪ ਦੇ ਵਿੱਚ ਮੇਰੇ ਮੁੰਡੇ ਨੂੰ ਫੋਟੋ ਮਿਲੀ ਆ ਉਹਨਾਂ ਨੇ ਕਾਰਵਾਈ ਕੀਤੀ ਆ ਮੈਨੂੰ ਘਰੋਂ ਫੋਨ 10 ਵਜੇ ਗਿਆ ਪਾ ਠੀਕ ਆ ਪਾਜੀ ਮੈਂ ਉੱਥੋਂ ਆਇਆ ਵਾਂ ਜਫਰ ਵੱਲੋਂ ਮੰਡੀਆਂ ਤੋਂ ਠੀਕ ਆ ਮੈਂ ਤਿਵੜੀ ਪੁਲ ਤੇ ਆਇਆ ਮੈਨੂੰ ਛੋਟੇ ਮੁੰਡੇ ਨੇ ਫੋਨ ਕੀਤਾ ਵੀ ਡੈਡੀ ਕਿੱਥੇ ਆ ਮੈਂ ਕਿਹਾ ਮੈਂ ਪੁੱਤ ਐ ਹੁਣੇ ਪੁਲ ਤੇ ਵਿੜੀ ਆਂ ਕਹਿੰਦਾ ਤੂੰ ਘਰ ਨਹੀਂ ਜਾਣਾ ਇੱਧਰ ਨੂੰ ਆ ਜਾ ਮੁੰਡੇ ਦਾ ਪਤਾ ਲੱਗ ਗਿਆ ਵੀਰ ਦਾ ਪਤਾ ਲੱਗ ਗਿਆ ਮੈਂ ਗਰਦਾਸਪੁਰਨ ਮੁੜ ਗਿਆ ਵਾਂ ਇਹ ਗਾੜੀ ਮੈਨੂੰ ਟੱਕਰ ਕੇ ਦੋਵੇਂ ਅਸੀਂ ਤਿੰਨੇ ਜਣੇ ਜਾਣਦੇ ਸਕੂਟਰ ਤੇ ਇਹ ਉੱਥੇ ਮੈਨੂੰ ਮਿਲ ਗਏ ਮੁਰਕੇ ਇਹ ਮੈਨੂੰ ਕਹਿੰਦੇ ਆ ਮੈਂ ਕਾਕੇ ਨੂੰ ਪੁੱਛਣ ਪੁੱਤ ਕਿੱਥੇ ਆ ਵੀਰ ਕਿੱਥੇ ਆ ਵੀਰ ਕਹਿੰਦਾ ਆ ਜਾ ਇਹ ਨੇ ਮੈਨੂੰ ਅੱਗੇ ਜਾ ਕੇ ਥੋੜਾ ਜਿਹਾ ਘਰਾਲੇ ਵਾਲੇ ਮੋੜ ਤੇ ਕਹਿੰਦਾ ਡੈਡੀ ਉਹ ਅੰਮ੍ਰਿਤਸਰ ਚਲ ਗਿਆ ਪਹੁੰਚ ਗਿਆ ਮੈਂ ਠੀਕ ਆ ਇਹਨੇ ਫਿਰ ਮੈਨੂੰ ਫੋਟੋ ਦੱਸੀ ਮੇਰੇ ਗੱਛ ਪੈ ਗਈ ਠੀਕ ਆ ਬਾਕੀਆ ਬੇੜਾ ਜਿਹੜਾ ਨਾ ਮੇਰਾ ਬੇੜਾ ਕਿਤੇ ਬਾਹਰ ਨਹੀਂ ਗਿਆ ਕਿਤੇ ਨਹੀਂ ਗਿਆ ਘਰੋਂ ਗਵਾ ਕੀਤਾ ਗਿਆ ਵਾ ਠੀਕ ਆ ਮੈਨੂੰ ਇਨਸਾਫ ਚਾਹੀਦਾ ਪਾਜੀ ਮੇਰੀ ਕੋਈ ਸੁਣਦਾ ਕਹਿੰਦਾ ਨਹੀਂ ਕੀ ਸੁਣੋ ਬੋਲਦੀ ਹਾਂਜੀ ਤੁਮੀ ਚ ਸੁਣੋ ਵਰਪੂ ਧਾਰੀ ਵਾਲ ਵੀ ਦੇਤੀ ਆ ਪ੍ਰਾਣੇ ਛਾਲੇ ਵੀ ਦੇਤੀ ਕੋਈ ਕਾਰਵਾਈ ਨਹੀਂ ਸੁਣਦੀ ਮੇਰੀ ਠੀਕ ਹੈ ਹੁਣ ਧਾਰੀ ਵਾਲ ਗਏ ਹੈ ਕੱਲ ਉਹ ਕਹਿੰਦੀ 171 ਦਾ ਪਰਚਾ ਕਰ ਲੋ ਮੈਂ 171 ਬਣਾ ਕੇ ਕੀ ਕਰਾਂਗਾ ਉਹ ਨਾ ਐਕਸੀਡੈਂਟ ਚ ਪੈਂਡਿਆ ਨਾ ਕਤਲ ਚ ਪੈਂਡਿਆ ਮੈਂ ਦੱਸੋ ਜੇ ਉਹ ਕਾਨੂੰਨ ਮਾਈ ਮਾੜਾ ਮੋਟਾ ਜਾਣਦੇ ਭਾਜੀ ਕਾਨੂੰਨ ਐਨੇ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਹਾਂਜੀ ਮੇਰਾ ਬੇਟਾ ਜਿਹੜਾ ਕਤਲ ਕੀਤਾ ਗਿਆ ਦਾ ਵੱਡਾ ਭਰਾ ਹੀ ਮੇਰੇ ਤੋਂ ਠੀਕ ਹੈ ਭਾਜੀ ਮੈਨੂੰ ਨਾ ਛਵੇਰੇ ਪੱਲਦਾ ਤਾਂ ਹੀ ਫੋਨ ਲਾਇਆ ਇਕੰਦਰ ਮੈਂ 10 ਮੰਡ ਤੱਕ ਆ ਗਿਆ ਘਰ ਭਾਜੀ ਮੇਰਾ ਭਰਾ ਘਰ ਨਹੀਂ ਆਇਆ ਠੀਕ ਮੈਂ ਉਸ ਤੋਂ ਬਾਅਦ ਹੀ ਸਾਨੂੰ ਨਾ ਸਵੇਰੇ ਪਤਾ ਲੱਗਾ ਕਿ ਕੋਈ ਫੋਟੋ ਆਈ ਗਰੁੱਪ ਚ ਗਰੁੱਪ ਤੋਂ ਮੈਨੂੰ ਫੋਟੋ ਲੱਗੀ ਕਹਿੰਦੇ ਬੱਬੜੀ ਹਸਪੀਟਲ ਚਲ ਜਾ ਮੈਂ ਜਦੋਂ ਬੱਬੜੀ ਪੁੱਜਾ ਮੇਰਾ ਭਰਾ ਨੂੰ ਨਾ ਅੰਬਰਸੜ ਤੇ ਰੈਫਰ ਕਰਾ ਦਿੱਤਾ ਜਦੋਂ ਆਈ ਅੰਬਰਸੜ ਗਏ ਅੰਬਰਸੜ ਆ ਲੈਣੇ ਜਵਾਬ ਦੇਤਾ ਹੀ ਪ੍ਰਾਈਵੇਟ ਕਰਤਾ ਪ੍ਰਾਈਵੇਟ ਤੋਂ ਬਾਅਦ 6 ਵਜੇ ਮੇਰੇ ਭਰਾ ਦੀ ਦੱਤ ਹੋ ਗਈ ਠੀਕ ਹੈ ਭਾਜੀ ਅਈ ਘਰ ਲਿਆਂਦਾ ਕਰੋ ਬਾਅਦ ਹੀ ਬੱਬੜੀ ਹਸਪੀਟਲ ਫਿਰ ਪੋਸਟਮਾਨ ਲਈ ਭੇਜ ਦਿੱਤੀ ਯਾਰ ਬੋਰ ਠੀਕ ਹੈ ਪਰ ਕੱਲ ਹੀ ਧਾਰੀ ਵਾਲਗੇ ਧਾਰੀ ਵਾਲੇ ਸਾਡੀ ਸੁਣਾਈ ਨਹੀਂ ਹੁੰਦੀ ਫਿਰ ਪੁਰਾਣੇ ਸਾਲੇ ਦਾ 11 ਵਜੇ ਗਏ 11 ਤਰੀਕ ਦੇ ਜਿਹੜੇ ਦਿਨ ਡੱਡ ਬੋਲੀ ਆਈ ਉਹਦਣੀ ਵੀ ਇਹ ਗਏ 11 ਵਜੇ ਰਿਪੋਰਟ ਲਿਖਾ ਕੇ 11 ਵਜੇ ਤਾਂ ਅੱਜ ਤੱਕ ਸੁਣਾਈ ਨਹੀਂ ਹੁੰਦੀ ਸਾਡੀ ਪੁਰਾਣੇ ਕੋਈ ਮੁਲਾਜ਼ਮ ਨਹੀਂ ਕੋਈ ਮੁਲਾਜ਼ਮ ਨਹੀਂ ਘਰ ਆਉਂਦੇ ਕੋਈ ਕੋਈ ਨਹੀਂ ਹੁੰਦੇ ਸਾਡੀ ਪਤਾ ਕੀ ਲੱਗਾ ਪਤਾ ਭਾਜੀ ਕੋਈ ਪਤਾ ਨਹੀਂ ਲੱਗਨਦਾ ਨਾ ਐਦਾ ਕੋਈ ਸੀ ਨਹੀਂ ਆਨੇ ਸਾਨੂੰ ਦੱਸਣ ਦਿਆ ਨਹੀਂ ਕੋਈ ਕਿਦਾਂ ਹੋਇਆ ਕਿਦਾਂ ਨੇ ਆ ਕੇਦਾਂ ਨਹੀਂ ਕੋਈ ਨਰਾਇ ਚਾਗਰੇ ਵਾਲਾ ਸਾਡੇ ਨਾਲ ਕੇਸ ਹੀ ਨਹੀਂ ਕਿੰਨਾ ਦੁਸ਼ਮਣੀ ਨੇ ਕੇ ਕਿਰ ਪਿਆਰ ਨਹੀਂ ਕਦੀ ਕੇ ਪਾਜੀ ਸਾਨੂੰ ਪਤਾ ਤੇ ਲੱਗੇ ਹੁਣ ਆਪਣੇ ਮਨੋਂ ਹੀ ਬਣਾਇਆ ਇਹਨਾਂ ਨੇ ਆਪਣੇ ਮਨੋਂ ਬਣਾਇਆ ਵਾ ਤੇ ਸਾਡਾ ਕੋਈ ਦੋਲ ਹੀ ਨਹੀਂ ਇਦਾਂ ਸਕੂਟਰ ਤੇ ਗਿਆ ਸਕੂਟਰ ਤੇ ਥਾਣੇ ਲਗਾਵਾ ਜਾ ਕੇ ਚੈੱਕ ਕਰ ਲੋ ਤੇ ਰਗੜਵ ਨਹੀਂ ਲੱਗੀ ਸਕੂਟਰ ਨੂੰ ਲਿਆ ਟੁੱਟੀ ਬਾਦ ਸਕੂਟਰ ਦੀ ਔਰ ਕੋਕ ਨਹੀਂ ਹੋਇਆ ਕਿੱਦ ਦੇ ਨਿਸ਼ਾਨ ਪਏ ਦਾ ਸਕੂਟਰ ਤੇ ਮੈਂ ਖੁਦ ਵੇਖਿਆ ਪਾਜੀ ਇਹ ਤਾਂ ਕਤਲ ਕੇਸ ਹੋਇਆ ਬਰਾ ਮੇਰੇ ਦਾ ਕੋਈ ਸ਼ੱਕ ਹਾਂਜੀ ਸ਼ੱਕ ਹੀ ਹੈਗਾ ਬਈ ਸ਼ੱਕ ਹੈਗਾ ਬਈ ਸ਼ੱਕ ਸ਼ੱਕ ਪਾਜੀ ਇੱਕ ਪਿੰਡ ਦਾ ਮੁੰਡਾ ਜਿਹਨੂੰ ਫੋਨ ਕਰਕੇ ਸੱਦਿਆ ਇੱਕ ਬਾੜੂ ਹਾਂ ਪਾਜੀ ਜਿਹੜਾ ਧਮਕੀ ਦਿੱਤੀ ਸੀ ਉਹਨੇ ਦੋ ਮੁੰਡੇ ਆ ਬਸ ਪਤਾ ਪਤਾ ਭਾਈ ਫੋਨ ਇੱਕ ਤਾਂ ਪਿੰਡੋ ਹੀ ਮੁੰਡਾ ਭਾਈ ਹਾਂਜੀ ਤੇ ਇੱਕ ਬਾੜੋ ਜਿਹੜਾ ਉਦਾ ਵੀ ਸਾਨੂੰ ਪਤਾ ਉਹ ਕਿਹੜਾ ਚਾਵੇ ਦਾ ਵਾ ਉਹਦਾ ਵੀ ਪਤਾ ਸਾਨੂੰ ਕੋਈ ਨਹੀਂ ਕਿਹੇ ਨਾ ਨਹੀਂ ਆ ਮੁੰਡਾ ਦੇ ਸਾਡਾ ਚੰਗਾ ਭਲਾ ਕੋਈ ਵਿਆਹ ਨਹੀਂ ਹੁੰਦਾ ਕਿਹ ਨਾ ਸਾਡੇ ਪਿੰਡੋ ਇਕੱਠੇ ਰਹੇ ਇਹ ਜੀ ਗੱਲਬਾਤ ਵੀ ਨਹੀਂ ਭਾਈ 11 ਤਰੀਕ ਰਾਤ 8 ਵਜੇ ਫੋਨ ਆਇਆ ਉਹਨੂੰ ਠੀਕ ਅਗਲੇ ਦਿਨ ਸਾਨੂੰ ਪਤਾ ਲੱਗਾ ਕੋਈ 9:30 ਵਜੇ ਠੀਕ ਹੈ 12 ਤਰੀਕ ਨੂੰ 9 ਵਜੇ ਪਤਾ ਲੱਗਾ ਤੇ ਤੇਰਾ ਭਰਾ ਉੱਥੇ ਹਸਪੀਟਲ ਦਾਖਲ ਪਿਆ ਉਹਨੂੰ ਵੇਖ ਲੈ ਜਾ ਲੱਗਦਾ ਕੱਪੜਿਆਂ ਤੋਂ ਠੀਕ ਹੈ ਲੋਕੀ ਕਹਿੰਦੇ ਐਕਸੀਡੈਂਟ ਹੋਇਆ ਹੈ ਐਕਸੀਡੈਂਟ ਨਹੀਂ ਮੰਨਦੇ ਜਿੱਦਾਂ ਸਾਡੇ ਕੋਲ ਕੱਪੜੇ ਆਏ ਨਾ ਕੱਪੜਿਆਂ ਤੇ ਇਹ ਹੈ ਕਿਰਚਾ ਮਾਰੀਆਂ ਤੇ ਛਿਰਚੇ ਠੀਕ ਜੀ ਸਾਨੂੰ ਇਹੀ ਹੈ ਕਤਲ ਹੋਇਆ ਪਪੜਾ ਮੇਰੇ ਦਾ ਜਸਵੰਤ ਸਿੰਘ ਨਿਸ਼ਾਰੇ ਬਾਦਰ ਦਾ ਹੈਗਾ ਰੈਡਮ ਵਾਲਾ ਥਾਣਾ ਚਾਲੇ ਦਾ ਤੇ ਅਸੀਂ ਐਫ ਆਈ ਆਰ ਜਿਹੜੀ ਦਰਜ ਕਰ ਦਿੱਤੀ ਹੈ ਉਹਦੇ ਜਦੋਂ ਰਾਤ ਦੇ ਟਾਈਮ 11 ਤਰੀਕ ਨੂੰ ਉਹਦਾ ਐਕਸੀਡੈਂਟ ਹੋਇਆ ਸੀ ਤੇ ਸਾਡੇ ਹਾਈਵੇ ਵਾਲਿਆਂ ਨੇ ਐ ਐਂਬੂਲੈਂਸ ਭਗਾ ਕੇ ਉਹਨੂੰ ਹਸਪੀਟਲ ਪਹੁੰਚਵਾਤਾ ਉਸੇ ਵੇਲੇ ਉਸ ਤੋਂ ਬਾਅਦ ਉਹਨੂੰ ਰੈਫਰ ਕਰਤਾ ਅਮਰਸਰ ਜਿਹੜੀ ਕਿ ਉਹਦੀ ਸਿਰ ਚ ਸੱਟ ਲੱਗਣ ਦੇ ਨਾਲ ਉਹਦੀ ਜਿਹੜੀ ਡੈਥ ਹੋਈ ਆ ਤੇ ਅਸੀਂ ਉਹਦਾ ਕੇਸ ਰਜਿਸਟਰ ਕਰਤਾ ਹੈਗਾ ਲੇਕਿਨ ਉਹ ਕਹਿ ਰਹੇ ਹੈਗੇ ਕੋਈ ਸਾਨੂੰ ਸ਼ੱਕ ਆ ਕਿਸੇ ਦੇ ਪਰ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਤੇ ਜੋ ਉਹਦੇ ਸਾਹਮਣੇ ਆਏਗਾ ਤੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਚ ਜਾਂਦੀ ਜਾਊ